ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਭੈਣ ਭੈਣਾਂ ਠੀਕ ਠਾਕ ਹੋਣਗੀਆਂ, ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਮਿਹਰ ਭਰਿਆ ਸਿਰ ਤੇ ਹੱਥ ਰੱਖੇ ਆਪਦਾ। ਮੈਂ ਸੁਖਵਿੰਦਰ ਕੌਰ ਛਾਬੜਾ, ਬਹੁਤ ਹੀ ਪਿਆਰਾ ਸੁਹਾਗ। ਹੁਣ ਹੁਣ ਤਾਂ ਪਤਾ ਹੀ ਨਹੀਂ ਕੁੜੀਆਂ ਨੂੰ ਕੀ ਸੁਹਾਗ ਹੁੰਦੇ ਆ। ਅੱਗੇ ਜਦੋਂ ਵਿਆਹਾਂ 'ਤੇ ਮੁੰਡੇ ਦੇ ਤਾਂ ਜੇ ਕੁੜੀਆਂ ਦੇ ਵਿਆਹ, ਮੁੰਡਿਆਂ ਦੇ ਘੋੜੀਆਂ ਬੋਲਦੇ ਸੀ, ਕੁੜੀਆਂ ਦੇ ਸੁਹਾਗ ਸੁਹਾਗ ਬੋਲਦੇ ਸੀਗੇ, ਸੁਹਾਗ ਬੋਲਦੇ ਸੀਗੇ। ਹੁਣ ਪਹਿਲੇ ਦਿਨ ਜਦੋਂ ਗੀਤ ਬਿਠਾਉਣੇ, ਉਹ ਸੁਹਾਗ ਕੁੜੀ ਆਪਦੇ ਪਿਓ ਨੂੰ ਅਰਜ਼ ਕਰਦੀ ਹੈ। ਲੈ ਮਾਣੋ ਇਸ ਗੀਤ ਦਾ ਨਾਂ, ਸੁਹਾਗ ਦਾ ਆਨੰਦ। ਪਾਲਕੀਆਂ ਤੋਂ ਉੱਠ ਮੇਰੇ ਬਾਬਲ, ਧੀ ਦਾ ਸਾਇਆ ਸਦਾਇਆ। ਹੱਥ ਬੰਨ੍ਹ ਮੇਰੇ ਬਾਬਲ, ਹੱਥ ਬੰਨ੍ਹਣੇ ਆਏ। ਬਾਬਲ ਧਰਮੀ ਕਦੇ ਨਾ ਨਿਵਿਆ ਜੀ, ਧੀਆਂ ਆਨ ਨਵਾਇਆ। ਪਾਲਕੀਆਂ ਤੋਂ ਉੱਠ ਮੇਰੇ ਵੀਰਾ, ਭੈਣ ਦਾ ਸਾਇਆ ਸਦਾਇਆ। ਜੀ ਹੱਥ ਬੰਨ੍ਹ ਮੇਰੇ ਵੀਰਾ, ਹੱਥ ਬੰਨ੍ਹਣੇ ਆਏ। ਵੀਰਾ ਧਰਮੀ ਕਦੇ ਨਾ ਨਿਵਿਆ ਜੀ, ਭੈਣਾਂ ਆਨ ਨਵਾਇਆ। ਪਾਲਕੀਆਂ ਤੋਂ ਉੱਠ ਮੇਰੇ ਮਾਮਾ, ਪਨੇਵੀਂ ਦਾ ਕਾਜ ਰਚਾਇਆ। ਜੀ ਹੱਥ ਬੰਨ੍ਹ ਮੇਰੇ ਮਾਮਾ, ਹੱਥ ਬੰਨ੍ਹਣੇ ਆਏ। ਮਾਮਾ ਧਰਮੀ ਕਦੇ ਨਾ ਨਿਵਿਆ ਜੀ, ਭਾਣਜੀਆਂ ਆਨ ਨਵਾਇਆ।